ਜੋ ਕਈ ਵਾਰ ਪਹਿਲਾਂ ਵੀ ਬੰਦੇ ਰਹੇ ਆ, ਆਪਾਂ ਦੇਖਦੇ ਹਾਂ ਵੀ ਕੀ ਕੀ ਸੰਸਥਾਵਾਂ ਦਾ ਨੁਕਸਾਨ ਹੋਇਆ, ਤਾਂ ਉੱਥੇ ਫਿਰ ਮਤਲਬ ਜੇ ਇਲੈਕਸ਼ਨ ਲੜਨੀ ਜ਼ਰੂਰੀ ਹੋ ਜਾਂਦੀ। ਮੇਰਾ ਆਪਦਾ ਮਨ ਨਹੀਂ ਹੈਗਾ ਇਲੈਕਸ਼ਨ ਕਰਨ ਦਾ, ਆਪਾਂ ਨੂੰ ਵੀ ਸਿਲੈਕਸ਼ਨ ਹੀ ਹੋਵੇ, ਪਰ ਸੰਗਤ ਦਾ ਜੋ ਹੁਕਮ ਹੈ ਤਾਂ ਉਹਦੇ ਅਕੋਰਡਿੰਗ ਫਿਰ ਇਹ ਮਤਲਬ ਇਹ ਉਪਰਾਲਾ ਸੰਗਤ ਵੱਲੋਂ ਕੀਤਾ ਗਿਆ।
ਤੇ ਅਸੀਂ ਸੰਗਤ ਵੱਲੋਂ ਮਤਲਬ ਕਿ ਹਰਮਨ ਪਿਆਰੇ ਨੇਤਾ ਆਪਣੇ, ਮੈਂ ਕਹਿੰਦਾ ਜੀ ਸਾਰੇ ਕਈ ਜਣ ਪ੍ਰਧਾਨ ਖੜਾ ਕੀਤਾ, ਅਸੀਂ ਸੇਵਾਦਾਰ ਖੜਾ ਕੀਤਾ ਸੰਗਤ ਵੱਲੋਂ।
ਅੱਜ ਤੱਕ ਹਮੇਸ਼ਾ ਲਿਖਿਆ ਜਾਂਦਾ ਸੀ ਕਿ ਅਸੀਂ ਸੇਵਾਦਾਰ ਚੁਣਨੇ, ਪਰ ਸੇਵਾਦਾਰ ਨਹੀਂ, ਪ੍ਰਧਾਨ ਚੁਣੇ ਜਾਂਦੇ ਸੀ। ਅੱਜ ਸਾਨੂੰ ਸਮਾਂ ਮਿਲਿਆ, ਮੌਕਾ ਮਿਲਿਆ ਕਿ ਅਸੀਂ ਮੁੱਖ ਸੇਵਾਦਾਰ ਦੀ ਚੋਣ ਕਰੀਏ ਜੋ ਸੇਵਾ ਨਿਭਾ ਰਿਹਾ ਹੋਵੇ।
ਤੇ ਮੈਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਜਿਵੇਂ ਗੁਰਦੁਆਰਾ ਸਾਹਿਬ ਦੀ ਆਪਾਂ ਗੱਲ ਕਰ ਲਈਏ ਤੇ ਉਹਦੇ ਨਾਲ ਸੰਸਥਾਵਾਂ ਜੁੜੀਆਂ ਹੋਈਆਂ, ਸਕੂਲ ਜੁੜੇ ਹੋਏ ਆ, ਕਾਲਜ ਜੁੜੇ ਹੋਏ ਆ। ਜੇ ਆਪਾਂ ਕੰਪੈਰੀਜ਼ਨ ਕਰੀਏ, ਜਿਵੇਂ ਆਪਣੇ ਜ਼ੇਵੀਅਰ ਸਕੂਲ ਹੈ, ਜੋਸਫ ਸਕੂਲ ਹੈ ਤੇ ਐਮਐਸਡੀ ਸਕੂਲ ਹੈ ਬਠਿੰਡਾ, ਸੰਗਤ ਨੂੰ ਪਤਾ ਹੈ 90% ਜਿਹੜੇ ਲੋਕ ਹੈ, ਲਾਈਕ ਦੇ ਨੋ ਵੀ ਆਪਣਾ ਉਹ ਕਿੱਥੇ ਲੈਵਲ ਹੈ। ਤੇ ਈਵਨ ਕਿ ਜੇ ਆਪਾਂ ਖਾਲਸਾ ਸਕੂਲ ਦੀ ਗੱਲ ਕਰ ਲਈਏ।
ਠੀਕ ਹੈ, ਇਹ ਸਾਰਾ ਤੁਹਾਡਾ ਠੀਕ ਹੈ ਵੀ ਜਿਹੜੇ ਅਦਾਰੇ ਸਿੰਘ ਸਭਾ ਦੇ ਅਧੀਨ ਨੇ, ਇਹਨਾਂ ਸੰਸਥਾਵਾਂ ਦੇ ਅਧੀਨ ਨੇ, ਪਰ ਇਹ ਆ ਵੀ ਸੰਗਤ ਹਰਦੀਪਕ ਸਿੰਘ ਨੂੰ ਕਿਉਂ ਚੁਣੇ?
ਹਰੇਕ ਦੀ ਅਲੱਗ-ਅਲੱਗ ਸਪੈਸ਼ਲਿਟੀ ਹੁੰਦੀ ਹੈ, ਕੋਈ ਧਰਮ 'ਚ ਅੱਗੇ ਹੁੰਦਾ ਹੈ, ਕੋਈ ਪੜ੍ਹਾਈ 'ਚ ਹੁੰਦਾ, ਤਾਂ ਸੰਗਤ ਦੇ ਵਿੱਚ ਹਰੇਕ ਆਪਾਂ ਨੂੰ ਹਰੇਕ ਤਰ੍ਹਾਂ ਦੇ ਲੋਕ ਮਿਲ ਜਾਂਦੇ ਆ। ਆਪਣੇ ਬਠਿੰਡੇ ਵੀ ਬਹੁਤ ਨੇ ਤੇ ਕੋਈ ਗੁਰਦੁਆਰਾ ਜੇ ਸਾਂਭ ਸਕਦਾ ਤਾਂ ਆਪਣੇ ਸੰਸਥਾ ਸਾਂਭਣ ਵਾਸਤੇ PhD ਆਪਣੇ ਕੋਲ ਰਿਟਾਇਰਡ ਬੰਦੇ ਨੇ, ਲੈਕਚਰਰ ਨੇ, ਕੋਈ ਸਰਕਾਰੀ ਕਾਲਜ ਦੇ ਵਿੱਚ ਰਿਟਾਇਰ ਹੋਇਆ, ਤਾਂ ਬਹੁਤ ਜਿਹੜੀਆਂ ਆਪਣਾ ਪਬਲਿਕ ਫਿਗਰਸ ਆਪਣੇ ਬਠਿੰਡਾ ਵਿੱਚ ਹੈਗੇ ਨੇ, ਤਾਂ ਉਹ ਆਪਣੇ ਇਹੀ ਕੰਮ ਆਉਣਗੇ ਵੀ ਆਪਾਂ ਜਿਹੜੇ ਸੰਸਥਾਵਾਂ ਨੂੰ ਇੱਕ ਉਹ ਵਧੀਆ ਤਰੀਕੇ ਨਾਲ ਚਲਾ ਸਕੀਏ।
ਜੋ ਇਹ ਕਲਾਸ ਚੱਲ ਰਹੀ ਹੈ ਜੀ, ਇਹ ਹਰਦੀਪਕ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਤੇ ਇੱਥੋਂ ਦੀ ਜਿਹੜੀ ਸੰਗਤ ਹੈ ਉਹਨਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਬੜਾ ਹੀ ਵਧੀਆ ਉਪਰਾਲਾ ਕੀਤਾ ਹੈ ਉਹਨਾਂ ਦੀ ਟੀਮ ਨੇ ਤੇ ਸੰਗਤ ਨੇ। ਕਈ ਬੱਚੇ ਐਸੇ ਨੇ ਜਿਨ੍ਹਾਂ ਦੀ ਫੈਮਲੀਆਂ ਬਹੁਤ ਲੋਅਰ ਲੈਵਲ ਤੋਂ, ਮਤਲਬ ਗਰੀਬ ਨੇ, ਜਿਹੜੇ ਬੱਚੇ ਫੀਸ ਨਹੀਂ ਦੇ ਸਕਦੇ ਜਾਂ ਹੋਰ ਹੈ ਕੋਈ ਵੀ ਪ੍ਰੋਬਲਮ ਕਰਕੇ ਹੈ ਜੋ ਨਹੀਂ ਹੋ ਸਕਦਾ, ਪਰ ਇਹਨਾਂ ਦੀ ਜੋ ਸਮੁੱਚੀ ਟੀਮ ਹੈ, ਇਹਨਾਂ ਨੇ ਆਪਣੇ ਉੱਦਮ ਨਾਲ, ਸਹਿਯੋਗ ਨਾਲ ਇਹਨਾਂ ਬੱਚਿਆਂ ਨੂੰ ਗੁਰਮਤਿ ਦੇ ਲੜ ਲਾਇਆ ਹੈ।
107 ਦੇ ਕਰੀਬ ਬੱਚੇ ਹੈਗੇ ਆ ਜਿਹੜੇ ਕਿ ਇੱਥੇ ਗੁਰਦੁਆਰਾ ਵੀ ਇਹਨਾਂ ਦੇ ਭਾਈ ਹਰਦੀਪਕ ਸਿੰਘ ਜੀ ਨਾਲ ਇਹਨਾਂ ਨਾਲ ਜੁੜੇ ਹੋਏ ਆ।
ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬਠਿੰਡਾ ਦੇ ਕਾਲਜ, ਜਿਹੜੇ ਸਕੂਲ ਹਨ, ਉਹ ਕਿਸੇ ਚੰਗੇ ਹੱਥਾਂ ਵਿੱਚ ਜਾਣ। ਸੋ ਮੇਰੀ ਇਹੀ ਅਪੀਲ ਹੈ ਸਾਰੀ ਸਾਧ ਸੰਗਤ ਜੀ ਨੂੰ ਕਿ ਆਓ ਆਪਾਂ ਹੁਣ ਇਹ ਮੌਕਾ ਨਾ ਖੁੰਝਾਈਏ ਤੇ ਆਪਾਂ ਭਾਈ ਹਰਦੀਪਕ ਸਿੰਘ ਜੀ ਨੂੰ ਵੋਟ ਪਾ ਕੇ 30 ਮਾਰਚ ਨੂੰ ਜਿਤਾਈਏ।